ਵੀ ਜੇ ਮਤਲਬ ਪੁਲਿਸ ਉਦੋਂ ਹੀ ਇਹਦਾ ਕੋਈ ਹੱਲ ਕੱਢ ਲੈਂਦੀ ਤਾਂ ਇਹ ਇੰਨੀ ਵਧਣੀ ਨਾ ਸੀ। ਉਦੋਂ ਵੀਡੀਓ ਵਾਇਰਲ ਹੋਣ ਦੀ ਕੋਈ ਕਹਾਣੀ ਨਾ ਸੀ।
ਅੱਛਾ।
ਉੱਥੇ ਮਤਲਬ ਠੱਪ ਲੱਗ ਜਾਣੀ ਸੀ, ਉਦੋਂ ਪਰਚਾ ਹੋ ਜਾਂਦਾ ਉਨੀ ਗੱਲ ਤੇ ਹੀ। ਤੇ ਆਹ ਸਾਰੀ ਬਾਅਦ ਦੀ ਆ ਜਿਹੜੀ ਗੱਲ ਹੈਗੀ ਆ, ਜਦੋਂ ਇਹ ਡਿਲੇ ਹੋ ਗਿਆ ਮਾਮਲਾ, ਉਹ ਐਸਐਸਪੀ ਸਾਹਿਬ ਦੇ ਧਿਆਨ 'ਚ ਆ ਗਿਆ, ਐਸਪੀ ਮੈਡਮ ਜਿਹੜੀ ਉਹਨੂੰ ਡੀਲ ਕਰਨ ਲੱਗ ਪਏ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਵੀ ਪੁਲਿਸ ਦੀ ਜਿਹੜੀ ਹੈ ਉਹ ਨਲਾਇਕੀ ਕਹਿ ਲਓ, ਨਲਾਇਕੀ ਰਹਿ ਗਈ, ਢਿੱਲ ਰਹਿ ਗਈ, ਜਿਸ ਕਾਰਨ ਇਹ ਚੀਜ਼ਾਂ ਜਿਹੜੀਆਂ ਨੇ ਹੋ ਗਈਆਂ।
ਹਾਂਜੀ।
ਜੇਕਰ ਪੁਲਿਸ ਜਿਹੜੀ ਹੈ ਉਹ ਹੁਸ਼ਿਆਰੀ ਵਰਤ ਲੈਂਦੀ, ਟਾਈਮ ਸਿਰ ਕਰ ਲੈਂਦੀ ਸਾਰਾ ਕੁਝ, ਤੇ ਇਹ ਢਿੱਲ ਨਹੀਂ ਹੋਣੀ ਸੀ, ਇਹ ਚੀਜ਼
ਠੱਪ ਲੱਗ ਜਾਣੀ ਸੀ। ਆਹ ਜਿਹੜੀ ਹੁਣ ਮਤਲਬ ਵੱਧ ਗਿਆ ਗੱਲ, ਵੀਡੀਓ ਵਾਇਰਲ ਹੋਈ ਅਸ਼ਲੀਲ ਲੜਕੀ ਦੀ, ਉਹ ਇੱਜ਼ਤ ਜਿਹੜੀ ਕਿੰਨੀ ਮਤਲਬ ਇੱਜ਼ਤ ਖਰਾਬ ਹੋਈ ਆ, ਕਿੰਨੀ ਬਦਨਾਮੀ ਹੋਈ ਆ, ਕਿੰਨੀ ਲੜਕੀ ਨੂੰ ਕਲੰਕਿਤ ਉਹਨਾਂ ਨੇ ਕਰ ਦਿੱਤਾ, ਕਿਉਂਕਿ ਮਰਦ ਪ੍ਰਧਾਨ ਸਮਾਜ ਆ, ਬੜੀ ਮੰਡੀਰ ਨੇ ਉਸ ਵੀਡੀਓ ਨੂੰ, ਅਸ਼ਲੀਲ ਨੂੰ ਚਲਾਇਆ। ਤਾਂ ਇਹ ਮਾਮਲਾ ਮਤਲਬ ਉੱਥੇ ਬੰਦ ਹੋ ਜਾਣਾ ਸੀ। ਆਹ ਜਿਹੜੀ ਹੁਣ ਜਿੱਥੇ ਤੱਕ ਕਹਾਣੀ ਚਲੀ ਗਈ ਆ, ਉਹ ਪੁਲਿਸ ਦੀ ਢਿੱਲ ਮਿੱਠ ਕਰਕੇ ਚਲੀ ਗਈ ਆ। ਜੇ ਮਾਮਲਾ ਇੱਥੇ ਐਸਪੀ ਸਾਹਿਬ ਦੇ ਵੀ ਆ ਗਿਆ ਸੀ, ਜੇ ਐਸਪੀ ਸਾਹਿਬ ਕੋਲ ਵੀ ਮਾਮਲਾ ਆ ਗਿਆ, ਉਹਨੂੰ ਵੀ ਜਲਦੀ ਜੇ ਇਹਨੂੰ ਕਰ ਦਿੰਦੇ, ਉਹਦੀ ਜਾਂ ਪੜਤਾਲ ਕਰਕੇ। ਉਦੋਂ ਸਾਨੂੰ ਐਸਐਚਓ ਨੂਰਮਹਿਲ ਨੇ ਕਿਹਾ ਸੀ ਵੀ ਸਾਰੇ ਡਾਕੂਮੈਂਟ ਮੈਨੂੰ ਦੇ ਦਿਓ, ਵੀਡੀਓ ਦੇ ਦਿਓ ਦੋਨੇ ਧਿਰਾਂ, ਤੇ ਮੈਂ ਚੌਂ ਪੰਜਾਂ ਦਿਨਾਂ 'ਚ ਇਹਦਾ ਹੱਲ ਕੱਢ ਕੇ ਦੱਸ ਦੂੰ। ਪਰ ਉਹ ਹੱਲ ਅੱਜ ਤੱਕ ਨਹੀਂ ਦੱਸਿਆ। ਉਹ ਫਿਰ ਵਿਚਾਰੇ ਬੇਵਸ ਹੋ ਕੇ ਗਾਂਹ ਨੂੰ ਤੁਰ ਪਏ। ਉਹ ਬਹੁਤ ਸਰਕਾਰਤਾ ਇਲਾਕੇ ਦੇ ਮੈਂਬਰਾਂ ਨੂੰ ਲੈ ਕੇ ਐਸਐਸਪੀ ਤੱਕ ਪਹੁੰਚ ਕੀਤੀ ਆ, ਐਸਪੀ ਦੀ ਲਾਗੇ। ਜੇ ਇੱਥੇ ਵੀ ਇਨਕੁਆਇਰੀ ਨੂੰ ਉਹਨੂੰ ਵੈਰੀਫਾਈ ਕਰਨ ਤੇ ਬਹੁਤ ਟਾਈਮ ਲੱਗ ਗਿਆ, ਜਿਹਦੇ ਕਰਕੇ ਮਾਮਲਾ ਮਤਲਬ ਇਸ ਵੇਲੇ ਬਹੁਤ ਸਿਖਰਾਂ ਤੇ ਪਹੁੰਚ ਗਿਆ।
ਅੱਛਾ, ਜਦੋਂ ਤੁਸੀਂ ਵੀਡੀਓ ਦੇਖੀ ਉੱਪਲ ਫਾਰਮ ਵਾਲੀ ਲੜਕੀ ਦੀ, ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਵੀਡੀਓ ਹੋਈ, ਜਦੋਂ ਤੁਹਾਨੂੰ ਪਤਾ ਲੱਗਦਾ ਹੈ, ਉਦੋਂ ਮਨ ਦੇ ਵਿੱਚ ਖਿਆਲ ਕੀ ਆਉਂਦਾ ਹੈ? ਤੁਸੀਂ ਉਹਨਾਂ ਦੇ ਫਾਦਰ ਨੂੰ ਮਿਲਦੇ ਹੋਣੇ ਆ, ਬੇਟੀ ਨੂੰ ਮਿਲਦੇ ਹੋਣੇ ਆ, ਜਦੋਂ ਤੁਸੀਂ ਇਹ ਵੀਡੀਓ ਦੇਖੀ, ਮਨ ਦੇ ਵਿੱਚ ਪਹਿਲਾ ਖਿਆਲ ਕੀ ਸੀ?
ਦੇਖੋ, ਸਾਨੂੰ ਤਾਂ ਬਹੁਤ ਇਸ ਗੱਲ ਦਾ ਗੁੱਸਾ ਵੀ ਆਇਆ, ਪੁਲਿਸ ਤੇ ਵੀ ਆਇਆ, ਉਹ ਉਹਨਾਂ ਤੇ ਵੀ ਆਇਆ, ਜਿਹਨੇ ਵੀਡੀਓ ਵਾਇਰਲ ਕੀਤੀ ਆ, ਵੀ ਇਹ ਚਾਹੀਦੀ ਨਾ ਸੀ। ਜਿੱਦਾਂ ਦਾ ਦੋਸ਼ ਲਾ ਰਿਹਾ ਵੀ ਲੜਕੀ ਆਪ ਕਿੱਦਾਂ ਕਰ ਸਕਦੀ ਹੈ ਵੀਡੀਓ ਵਾਇਰਲ? ਆਪਣੀ ਅਸ਼ਲੀਲਤਾ ਜਿਹੜੀ ਉਹਦੀ ਵੀਡੀਓ ਆ ਅਸ਼ਲੀਲ, ਉਹ ਆਪ ਕਿੱਦਾਂ ਵਾਇਰਲ ਕਰ ਸਕਦੀ ਆ? ਬੜਾ ਗੁੱਸਾ ਇਸ ਗੱਲ ਤੇ ਆਇਆ। ਫਿਰ ਅਸੀਂ ਲੜਕੀ ਦੇ ਬਾਪ ਨਾਲ ਵੀ ਗੱਲ ਕੀਤੀ। ਪਹਿਲੋਂ ਤਾਂ ਉਹਦੀ ਸਮਝ 'ਚ ਨਾ ਵੀ ਗੱਲ, ਉਹ ਕਹਿੰਦੇ ਏਆਈ ਨੇ ਇਦਾਂ ਜੋੜ ਜੂੜ ਕੇ ਇਹ ਕੀਤਾ ਹੋਣਾ, ਇਹ ਹੋ ਹੀ ਨਹੀਂ ਸਕਦੀ ਇਦਾਂ ਦੀ ਗੱਲ। ਪਰ ਫਿਰ ਚਲੋ ਹੁਣ ਦੇਖਣ ਚ ਆਇਆ ਵੀ ਲੜਕੀ ਆਪ ਮੰਨ ਕੇ ਵੀ ਵੀਡੀਓ ਮੇਰੀ ਆ, ਬਈ ਇਹ ਸੱਚ ਆ ਉਦਾਂ, ਪਰ ਉਸ ਮੁੰਡੇ ਨਾਲ ਹੀ ਆ, ਠੀਕ ਹੈ ਨਾ।
ਕਿਵੇਂ ਦਾ ਸੁਭਾਅ, ਕਿਵੇਂ ਦਾ ਜੀ ਕੁੜੀ ਦਾ, ਉਹਨਾਂ ਦੇ ਫਾਦਰ ਦਾ, ਉਹਨਾਂ ਦੇ ਪਰਿਵਾਰ ਦਾ ਜੀ? ਤੁਸੀਂ ਸਾਬਕਾ ਸਰਪੰਚ ਰਹੇ।
ਹਾਂਜੀ, ਮੈਂ ਉਸ ਪਿੰਡ ਦਾ 25 ਸਾਲ ਸਰਪੰਚ ਰਿਹਾ।
ਜੀ।
ਤੇ ਲੜਕੀ ਦਾ ਬਾਪ ਜਿਹੜਾ ਆ ਪਰਮਜੀਤ ਸਿੰਘ ਉੱਪਲ, ਪੰਮਾ ਉੱਪਲ ਉਹਨਾਂ ਨੂੰ ਕਹਿੰਦੇ ਆ, ਵੱਡੇ ਜ਼ਿਮੀਂਦਾਰ ਆ, ਬਹੁਤ ਵੱਡੀ ਜ਼ਮੀਨ ਦੀ ਉਹ ਖੇਤੀ ਕਰਦੇ ਆ, ਬਹੁਤ ਵਧੀਆ ਪਰਿਵਾਰ ਆ ਉਹ। ਲੜਕੀ ਵੀ ਬਹੁਤ ਵਧੀਆ ਹੈ ਗੁਰਮਨਜੋਤ ਕੌਰ ਜਿਹੜੀ ਆ, ਉਹ ਉਹਨਾਂ ਦੇ ਨਾਲ ਖੇਤੀ ਦੇ ਵਿੱਚ ਜਿਹੜੀ ਸਹਾਇਕ ਹੁੰਦੀ ਆ, ਟਰੈਕਟਰ, ਸਾਰੀ ਖੇਤੀ ਆਪ ਕਰਦੀ ਆ ਤੇ ਮਿਲਣਸਾਰ ਪਰਿਵਾਰ ਆ। ਕੋਈ ਇਦਾਂ ਦੀ ਗੱਲ ਕਦੀ ਸੁਣੀ ਨਹੀਂ ਇਦਾਂ ਦੀ ਵੀ ਜਿਹੜੀ ਕੋਈ ਗਲਤ ਕਿਸਮ ਦੀ ਉਹ ਗੱਲ ਕਰ ਜਾਣ। ਅਸੀਂ ਆਪ ਸਾਰੇ ਪਿੰਡ ਬਹੁਤ ਹੈਰਾਨ ਆ।
ਸਾਲੇ ਕਾਂ ਕਾਂ ਕਰਦੇ ਫਿਰਦੇ ਨੇ ਨੱਕ।
ਜਿਹਨੇ ਵੀਡੀਓ ਵਾਇਰਲ ਕੀਤੀ ਆ, ਬਹੁਤ ਹੀ ਗਲਤ ਕੀਤੀ ਆ। ਧੀਆਂ ਭੈਣਾਂ ਸਾਰਿਆਂ ਦੀਆਂ ਹੀ ਆ, ਪਰ ਇਸ ਇਦਾਂ ਦੀ ਨਹੀਂ ਕਰਨੀ ਚਾਹੀਦੀ ਸੀ। ਬਾਕੀ ਲੋਕ ਵੀ ਬੜੇ ਮੂਰਖ ਆ ਜਿਨ੍ਹਾਂ ਨੇ ਗਾਂਹ ਤੋਂ ਗਾਂਹ, ਗਾਂਹ ਤੋਂ ਗਾਂਹ ਉਹ ਵੀਡੀਓ ਨੂੰ ਚਲਾਇਆ ਤੇ ਸੱਤਿਆਨਾਸ਼ ਕਰਕੇ ਰੱਖ ਦਿੱਤਾ। ਪਿੰਡ ਦੀ ਬਦਨਾਮੀ ਵੀ ਤੇ ਲੜਕੀ ਦਾ ਸਾਰੀ ਜ਼ਿੰਦਗੀ ਦੀ ਕਲੰਕਿਤ ਹੋ ਗਈ।
ਅੱਛਾ, ਪਿੰਡ ਦੀ ਮੈਂ ਜ਼ਰੂਰ ਕਹੂੰਗਾ, ਕਿੰਨੀ ਕੀ ਬਦਨਾਮੀ ਇਸ ਵਕਤ ਮਹਿਸੂਸ ਕਰ ਰਹੇ ਹੋ ਕਿ ਵੀ ਪਿੰਡ ਦੀ ਹੋ ਰਹੀ ਹੈ?
ਬਹੁਤ ਬਹੁਤ ਕਰ ਰਹੇ ਹਾਂ ਜੀ, ਬਹੁਤ ਕਰ ਰਹੇ ਹਾਂ। ਲੜਕੀ ਆ, ਲੜਕੀਆਂ ਸਾਰਿਆਂ ਦੇ ਹੀ ਆ। ਮਤਲਬ ਇਹ ਤਾਂ ਸਾਰੇ ਜਿਹੜੇ ਇਨਸਾਫ ਪਸੰਦ ਲੋਕ ਆ, ਜਿਹੜੇ ਦਿਆਨਤਦਾਰ ਲੋਕ ਆ, ਉਹ ਸਾਰੇ ਕਹਿਣਗੇ ਵੀ ਗਲਤ ਆ। ਕੱਲਾ ਪਿੰਡ ਦੀ ਗੱਲ ਥੋੜੀ ਆ ਇਹ ਤਾਂ। ਜਿਹੜਾ ਵੀ ਦਿਆਨਤਦਾਰ ਬੰਦਾ ਆ, ਉਹ ਸਮਝੂਗਾ ਵੀ ਸਾਰੇ ਧੀਆਂ ਭੈਣਾਂ ਵਾਲੇ, ਜੰਮੀਆਂ ਵਾਲੇ ਆ, ਬਈ ਇਦਾਂ ਦੀ ਗੱਲ ਠੀਕ ਨਹੀਂ ਹੈ ਜਿਹੜੀ ਉਹਨਾਂ ਨੇ ਕੀਤੀ ਆ। ਆ ਜਿਹੜਾ ਘਟੀਆ ਕਾਰਨਾਮਾ ਕੀਤਾ ਵੀਡੀਓ ਵਾਇਰਲ ਕਰਨ ਵਾਲਾ, ਇਹਦੇ ਕਰਕੇ ਆਪਾਂ ਸਮਝਦੇ ਆ ਵੀ ਉਹ ਸਰਾਸਰ ਜਿਹੜੇ ਗਲਤ ਆ, ਉਹ ਸਜ਼ਾ ਦੇਣ ਦੇ ਯੋਗ ਆ, ਉਹਨਾਂ ਨੂੰ ਸਜ਼ਾ ਮਿਲਣੀ।
ਦਿਲ ਦਾ ਨਹੀਂ ਮਾੜਾ, ਬਦਲੇ ਜੋ ਦੇਖ ਕੇ ਮਾਹੌਲ।
ਅੱਛਾ, ਲੜਕੀ ਇਲਜ਼ਾਮ ਲਾ ਰਹੀ ਹੈ ਕਿ ਮੇਰੀ ਵੀਡੀਓ ਲੜਕੇ ਦੇ ਨਾਲ ਹੀ ਹੈ ਤੇ ਲੜਕੇ ਨੇ ਹੀ ਵੀਡੀਓ ਵਾਇਰਲ ਕੀਤੀ ਹੈ। ਬਟ ਪਿੰਡ ਦੇ ਲੋਕ ਤਾਂ ਇੱਥੇ ਤੱਕ ਕਹਿਣ ਨੂੰ ਤਿਆਰ ਨੇ ਕਿ ਬਈ ਮੁੰਡਾ ਤਾਂ ਬਹੁਤ ਸਾਊ ਹੈ, ਜੇ ਉਹਨੂੰ ਕੋਈ ਦਬਕਾ ਮਾਰ ਦੇਵੇ ਤਾਂ ਉਹ ਘਰ ਦੇ ਵਿੱਚੋਂ ਬਾਹਰ ਨਹੀਂ ਨਿਕਲਦਾ, ਤੇ ਉਹ ਤਾਂ ਇਦਾਂ ਦੀ ਵੀਡੀਓ ਕਦੀ ਵਾਇਰਲ ਨਹੀਂ ਕਰਨ ਬਾਰੇ ਸੋਚ ਨਹੀਂ ਸਕਦਾ, ਉਹ ਤਾਂ ਬੜਾ ਸਾਊ ਹੈ।
ਨਹੀਂ, ਸਾਊ ਤਾਂ ਹੋਊਗਾ, ਪਰ ਉੱਥੇ ਤੁਸੀਂ ਦੇਖਿਆ ਨਹੀਂ ਵੀ ਜਦੋਂ ਘਰ ਤੇ ਰਾਤ ਨੂੰ ਹਮਲਾ ਕਰਦੇ ਆ, ਉਹਦੀਆਂ ਵੀਡੀਓਜ਼ ਵੀ ਹੈਗੀਆਂ ਆ, ਜਿੱਥੇ ਉਹ ਲੈ ਕੇ 8-10 ਮੁੰਡੇ ਲੈ ਕੇ ਕੀ ਕਰਨਾ ਆ? ਜੇ ਫਰਜ਼ ਕਰ ਲਓ ਉਹਦਾ ਕੋਈ ਉਹਨਾਂ ਨਾਲ ਕੋਈ ਹੋ ਗਿਆ ਮਿਸਬਿਹੇਵ ਜਾਂ ਉਹਨਾਂ ਦਾ ਮਿਸਗਾਈਡ ਹੋ ਗਿਆ, ਉਹ ਘਰ ਆ ਕੇ ਬਹਿ ਕੇ ਗੱਲ ਕਰਦਾ, ਪਰਿਵਾਰਕ ਰਿਲੇਸ਼ਨ ਬਣ ਗਿਆ ਸੀ। ਉਹ ਜਿਹੜੇ 8-10 ਮੁੰਡੇ ਲੈ ਕੇ ਨਾਲ ਆਇਆ, ਉਹਨੂੰ ਪਤਾ ਵੀ ਮੇਰੀ ਮੰਗੇਤਰ ਦਾ ਘਰ ਆ, ਉਹ ਉਹਦੇ ਬਾਪ ਨਾਲ ਬਹਿੰਦਾ, ਗੱਲਬਾਤ ਕਰਦਾ, ਅੱਗੇ ਆਉਂਦੇ ਜਾਂਦੇ ਆ। ਮਤਲਬ ਇਹਦਾ ਕੋਈ ਹੱਲ ਨਿਕਲ ਜਾਣਾ ਸੀ ਬਈ ਉਹ ਜਿਹੜਾ ਗੁੰਡਾਗਰਦੀ ਆ ਕੇ ਮਤਲਬ ਉੱਥੇ ਭੰਨ ਤੋੜ, ਉਹ ਵੀਡੀਓ ਦੱਸਦੀਆਂ ਉਹ ਸਾਰੀਆਂ ਉਹਨੇ ਦਿਖਾ ਲਈਆਂ ਲੜਕੀ ਦੇ ਬਾਪ ਨੇ। ਤੇ ਜਦੋਂ ਰਾਤ ਨੂੰ ਆ ਕੇ ਉਹਨਾਂ ਨੇ ਹਮਲਾ ਕੀਤਾ ਤਾਂ ਫਿਰ ਸਾਊਪੁਣਾ ਕਿੱਥੇ ਰਹਿ ਗਿਆ? ਉਹ ਇੱਕ ਮਤਲਬ ਹੋ ਗਿਆ ਸੀ ਵੀ ਮੈਂ ਇਹਨਾਂ ਵਿਆਹ ਕਰਾਉਣਾ। ਪਹਿਲੋਂ ਤਾਂ ਪੂਰਾ ਵਿਸ਼ਵਾਸ ਸੀਗਾ, ਇੱਕ ਦੂਏ ਕੋਲ ਰਹਿੰਦੇ ਸੀ, ਰੋਟੀ ਪਾਣੀ ਇਕੱਠਾ ਸੀ, ਪਾਰਟੀਆਂ ਤੇ ਜਾਂਦੇ ਸੀ, ਰਾਤਾਂ ਵੀ ਰਹਿੰਦੇ ਸੀ। ਉਹ ਸਾਰਾ ਕੁਝ ਹੀ ਉਹ ਤਾਂ ਵਿਸ਼ਵਾਸ ਬਣ ਗਿਆ ਸੀ ਨਾ ਵੀ ਲੜਕੀ ਨੇ ਸਮਝ ਲਿਆ ਵੀ ਮੈਂ ਇਹਦੀ ਆ, ਇਹ ਮੇਰਾ ਆ। ਉਹਦੇ ਵਿੱਚ ਤਾਂ ਕੁਝ ਵੀ ਹੋ ਸਕਦਾ ਸੀ, ਚਲੋ ਪਾ ਵੀ ਸਕਦੀ ਆ ਉਹ ਵੀ ਠੀਕ ਆ, ਵੀ ਉਹ ਤਾਂ ਮੀਆਂ ਬੀਬੀ ਬਣ ਗਿਆ ਸੀ ਇੱਕ ਕਿਸਮ ਦੇ, ਵਿਆਹ ਤਾਂ ਕਰਾ ਹੀ ਲੈਣਾ ਸੀ। ਪਰ ਉਹ ਤਾਂ ਬਾਅਦ ਦੇ ਵਿੱਚ ਹੋਇਆ ਵੀ ਜਿਹੜਾ ਉਹਨੂੰ ਧੋਖਾ ਪਤਾ ਲੱਗ ਗਿਆ ਵੀ ਇਹ ਇੱਕ ਜਿਹੜੀ ਵਿੱਚ ਲੜਕੀ ਆਉਂਦੀ ਹੈ ਨਾ, ਜਿਹਦਾ ਨਾਮ ਆਉਂਦਾ, ਜਿਹੜੀ ਉਹਦੀ ਬੈਸਟ ਫਰੈਂਡ ਸੀ ਲੜਕੀ ਦੀ, ਅਸਲ 'ਚ ਮੈਂ ਕਹਿੰਦਾ ਵੀ ਉਹਨੇ ਪਵਾੜਾ ਪਾਇਆ। ਉਹਨੇ ਉਹਨੂੰ ਮੁੰਡੇ ਨੂੰ ਦੱਸ ਦਿੱਤਾ ਵੀ ਤੇ ਉਹਦੀ ਕਿਸੇ ਹੋਰ ਨਾਲ ਗੱਲ ਹੈ। ਲੜਕੀ ਕਹਿ ਰਹੀ ਆ ਵੀ ਇਹਦੀ ਰਿਲੇਸ਼ਨ 'ਚ ਆ ਇਹ, ਉਹ ਮੁੰਡਾ ਦੂਸਰਾ ਜਿਹੜਾ ਉਹਦਾ ਮੰਗੇਤਰ ਸੀ, ਜਿਹਦੇ ਕਰਕੇ ਉਹ ਵਿਚਲੀ ਲੜਕੀ ਕਰਕੇ ਸਾਰਾ ਉਹਨਾਂ ਦਾ ਮਾਮਲਾ ਦੋਹਾਂ ਧਿਰਾਂ ਦਾ ਸੱਤਿਆਨਾਸ਼ ਹੋ ਗਿਆ।
ਕਿ ਲੋਕ ਕਹਿੰਦੇ ਕਿ ਬਈ ਪਿੰਡ ਦਾ ਨਾਂ ਕੀ ਰਹਿ ਗਿਆ? ਤੁਸੀਂ ਸਾਬਕਾ ਸਰਪੰਚ ਹੋਣ ਦੇ ਨਾਤੇ ਪਿੰਡ ਦੇ ਵਿੱਚ ਕੀ ਮਾਹੌਲ ਹੈ ਇਸ ਵਕਤ, ਕੀ ਕੁਝ ਦੇਖਣ ਨੂੰ ਮਿਲ ਰਿਹਾ ਹੈ? ਕਿਉਂਕਿ ਸਵਾਲ ਬਹੁਤ ਵੱਡੇ ਖੜੇ ਹੁੰਦੇ ਹੋਣਗੇ।
ਨਹੀਂ ਦੇਖੋ, ਪਿੰਡ ਦੇ ਲੋਕ ਤਾਂ ਸਾਡੀ ਤਾਂ ਲੜਕੀ ਨਾਲ ਹਮਦਰਦੀ ਆ ਨਾ। ਦੇਖੋ, ਜਿੱਦਾਂ ਦਾ ਮਤਲਬ ਅਸ਼ਲੀਲਤਾ ਜਿਹੜੀ ਆ ਉਹ ਪਰੋਸੀ ਆ, ਲੋਕਾਂ ਨੇ ਗਾਂਹ ਤੋਂ ਗਾਂਹ ਫਾਰਵਰਡ ਕੀਤੀ ਆ, ਅਸੀਂ ਉਹਨਾਂ ਲੋਕਾਂ ਨੂੰ ਲਾਹਨਤ ਪਾਉਂਦੇ ਆ ਵੀ ਨਹੀਂ ਚਾਹੀਦੀ।
ਜੇ ਸਾਡੇ ਪਿੰਡ ਦੀ ਉਹ ਧੀ ਭੈਣ ਆ, ਲੜਕੀ ਆ, ਤੇ ਸਾਰਿਆਂ ਦੀਆਂ ਲੜਕੀਆਂ ਆ, ਕਿਸੇ ਨਾਲ ਵੀ ਇਦਾਂ ਹੋ ਸਕਦੀ ਆ। ਪਰ ਅਸੀਂ ਜੋ ਪਿੰਡ ਵਾਲੇ ਮਹਿਸੂਸ ਕਰਦੇ ਆ ਵੀ ਜਿਹਨੇ ਵੀ ਇਹ ਗਾਂਹ ਤੋਂ ਗਾਂਹ ਇਹਨੂੰ ਫਾਰਵਰਡ ਕੀਤਾ ਵੀਡੀਓ ਨੂੰ, ਅਸ਼ਲੀਲ ਜਿਹੜਾ ਇਹਦੇ ਮਤਲਬ ਚਸਕੇ ਲਏ ਆ ਵੀ ਇਹ ਲੜਕੀ ਨਾਲ ਇਦਾਂ ਆ, ਬਹੁਤ ਮਾੜੀ ਗੱਲ ਆ। ਇਹ ਜਿੱਦਾਂ ਦਾ ਇੱਥੇ ਸਾਡੇ ਲੱਚਰ ਸੱਭਿਆਚਾਰ ਚੱਲਦਾ, ਜਿੱਦਾਂ ਦਾ ਗੰਦਾ ਪਰੋਸਦੇ ਆ, ਉਹਦਾ ਹੀ ਮੁੰਡੇ ਕੁੜੀਆਂ ਤੇ ਅਸਰ ਪੈਂਦਾ ਤੇ ਉਹਦੇ ਕਰਕੇ ਜਿਹੜੇ ਆ ਮੰਡੀਰ ਨੇ ਇਹਨੂੰ ਬੜਾ ਹੋਰ ਢੰਗ ਨਾਲ ਲਿਆ। ਜਦ ਕਿ ਜੇ ਮਤਲਬ ਸਹੀ ਆਪਾਂ ਪਰੋਸੀਏ ਲੋਕਾਂ ਮੂਹਰੇ, ਚੰਗਾ ਸੱਭਿਆਚਾਰ ਦਈਏ, ਤਾਂ ਇਦਾਂ ਦੀਆਂ ਘਟਨਾਵਾਂ ਜਿਹੜੀਆਂ ਨਹੀਂ ਵਾਪਰ ਸਕਦੀਆਂ।
ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈ ਉੱਪਲ ਫਾਰਮ ਵਾਲੀ ਲੜਕੀ ਦੀ ਵੀਡੀਓ ਜਦੋਂ ਤੋਂ ਵਾਇਰਲ ਹੋਈ ਹੈ ਸੋਸ਼ਲ ਮੀਡੀਆ ਦੇ ਉੱਪਰ, ਉਸ ਤੋਂ ਬਾਅਦ ਵਿਵਾਦ ਕਾਫੀ ਛਿੜਿਆ ਹੋਇਆ ਹੈ। ਲੜਕੇ ਪਰਿਵਾਰ ਵੱਲੋਂ ਕਈ ਸਵਾਲ ਲੜਕੀ ਦੇ ਉੱਪਰ ਚੱਕੇ ਜਾਂਦੇ ਪਏ ਨੇ। ਉਸ ਤੋਂ ਲਹਿਦਾ ਜੇਕਰ ਮੈਂ ਪਿੰਡ ਦੀ ਗੱਲ ਕਰਾਂ ਤਾਂ ਪਿੰਡ ਦੇ ਵਿੱਚ ਜਿਸ ਤਰੀਕੇ ਦੇ ਨਾਲ ਪਿੰਡ ਦੇ ਲੋਕਾਂ ਨੇ ਲੜਕੇ ਦੀ ਸਾਥ ਦਿੱਤੀ ਜਾਂ ਫਿਰ ਲੜਕੇ ਦੇ ਹੱਕ ਦੇ ਵਿੱਚ ਬੋਲੇ ਨੇ, ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ। ਇਸ ਵਕਤ ਅਸੀਂ ਉਹਨਾਂ ਦੇ ਹੀ ਪਿੰਡ ਦੀ ਜਿਹੜੀ ਹੈਗੀ ਆ ਉਹ ਪ੍ਰੋਪਰ ਤਰੀਕੇ ਦੇ ਨਾਲ ਗੱਲਬਾਤ ਕੀਤੀ, ਪਰ ਲੜਕੀ ਦੇ ਪਿੰਡ ਦੇ ਵਿੱਚ ਦੇ ਲੋਕ ਕੀ ਕੁਝ ਕਹਿੰਦੇ ਨੇ ਉਹ ਵੀ ਤੁਹਾਨੂੰ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਾਂਗੇ। ਲੜਕੀ ਦੇ ਪਿੰਡ ਦੇ ਸਾਬਕਾ ਸਰਪੰਚ ਹੁਰੀ ਸਾਡੇ ਨਾਲ ਨੇ, ਉਹਨਾਂ ਦੇ ਨਾਲ ਜ਼ਰੂਰ ਗੱਲਬਾਤ ਕਰਾਂਗੇ ਅਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ, ਬਹੁਤ ਬਹੁਤ ਸਵਾਗਤ ਹੈ, ਸ਼ੁਕਰੀਆ ਸਮਾਂ ਦੇਣ ਦੇ ਲਈ। ਅੱਛਾ, ਜ਼ਰੂਰ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਉੱਪਲ ਫਾਰਮ ਵਾਲੀ ਲੜਕੀ ਦੀ ਵੀਡੀਓ ਜਦੋਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈ ਹੈ। ਕਿਵੇਂ ਦਾ ਸੁਭਾਅ, ਕਿਵੇਂ ਦਾ ਜੀ ਕੁੜੀ ਦਾ, ਉਹਨਾਂ ਦੇ ਫਾਦਰ ਦਾ, ਉਹਨਾਂ ਦੇ ਪਰਿਵਾਰ ਦਾ ਜੀ? ਤੁਸੀਂ ਸਾਬਕਾ ਸਰਪੰਚ ਰਹੇ।
ਹਾਂਜੀ, ਮੈਂ ਉਸ ਪਿੰਡ ਦਾ 25 ਸਾਲ ਸਰਪੰਚ ਰਿਹਾ।
ਜੀ।
ਤੇ ਲੜਕੀ ਦਾ ਬਾਪ ਜਿਹੜਾ ਆ ਪਰਮਜੀਤ ਸਿੰਘ ਉੱਪਲ, ਪੰਮਾ ਉੱਪਲ ਉਹਨਾਂ ਨੂੰ ਕਹਿੰਦੇ ਆ, ਵੱਡੇ ਜ਼ਿਮੀਂਦਾਰ ਆ, ਬਹੁਤ ਵੱਡੀ ਜ਼ਮੀਨ ਦੀ ਉਹ ਖੇਤੀ ਕਰਦੇ ਆ, ਬਹੁਤ ਵਧੀਆ ਪਰਿਵਾਰ ਆ ਉਹ।
ਜੀ।
ਲੜਕੀ ਵੀ ਬਹੁਤ ਵਧੀਆ ਹੈ ਗੁਰਮਨਜੋਤ ਕੌਰ ਜਿਹੜੀ ਆ, ਉਹ ਉਹਨਾਂ ਦੇ ਨਾਲ ਖੇਤੀ ਦੇ ਵਿੱਚ ਜਿਹੜੀ ਸਹਾਇਕ ਹੁੰਦੀ ਆ, ਟਰੈਕਟਰ ਸਾਰੀ ਖੇਤੀ ਆਪ ਕਰਦੀ ਆ ਤੇ ਮਿਲਣਸਾਰ ਪਰਿਵਾਰ ਆ। ਕੋਈ ਇਦਾਂ ਦੀ ਗੱਲ ਕਦੀ ਸੁਣੀ ਨਹੀਂ ਇਦਾਂ ਦੀ ਵੀ ਜਿਹੜੀ ਕੋਈ ਗਲਤ ਕਿਸਮ ਦੀ ਉਹ ਗੱਲ ਕਰ ਜਾਣ। ਅਸੀਂ ਆਪ ਸਾਰੇ ਪਿੰਡ ਬਹੁਤ ਹੈਰਾਨ ਆ। ਜਦੋਂ ਇਹ ਮਾਮਲਾ ਤੁਰਿਆ, ਜਦੋਂ ਉਹ ਮੁੰਡਾ ਲੈ ਕੇ ਮੁੰਡੇ ਆਇਆ ਉੱਥੇ ਉਹਨਾਂ ਦੇ ਉੱਪਲ ਫਾਰਮ ਤੇ, ਤੇ ਉੱਥੇ ਭੰਨ ਤੋੜ ਕੀਤੀ ਆ, ਕੁੱਟਮਾਰ ਇਹਨਾਂ ਨੂੰ ਕੀਤੀ। ਤੇ ਉਦੋਂ ਜਦ ਹੀ ਉਹ ਜਿਹੜਾ ਪਰਮਜੀਤ ਸਿੰਘ ਉੱਪਲ ਸੀ ਸਾਡੇ ਪਾਸ ਆਇਆ ਤੇ ਅਸੀਂ ਮਤਲਬ ਸਰਕਾਰਤਾ ਮੈਂਬਰ ਜਿਹੜੇ ਸੀ, ਸਾਡੇ ਪਿੰਡ ਦਾ ਸਰਪੰਚ ਹੁਣ ਜਿਹੜੇ ਬਣੇ ਅਵਤਾਰ ਚੰਦ ਡੀਐਸਪੀ ਰਿਟਾਇਰ ਹੋਇਆ, ਉਹ ਵੀ ਨਾਲ ਸੀ, ਮੈਂ ਵੀ ਸੀ, ਤੇ ਅਸੀਂ ਸਾਰੇ ਉਹਨਾਂ ਨਾਲ ਥਾਣੇ ਗਏ ਨੂਰਮਹਿਲ। ਨੂਰਮਹਿਲ ਥਾਣੇ ਜਾ ਕੇ ਉਹ ਦੂਈ ਧਿਰ ਵੀ ਸੱਦੇ ਹੋਏ ਸੀ। ਕਾਫੀ ਆਰਗੂਮੈਂਟ ਇਸ ਗੱਲ ਤੇ ਹੋਈ ਆ ਵੀ ਉਹਨਾਂ ਤੇ ਪਰਚਾ ਕਰੋ, ਕਿਉਂਕਿ ਉਹਨੇ ਰਾਤ ਦੇ ਟਾਈਮ ਉਹ ਆਏ, ਅੱਧੀ ਰਾਤ ਦੇ ਕਰੀਬ ਆ ਕੇ ਉਹਨੇ ਭੰਨ ਤੋੜ ਕੀਤੀ ਆ, ਗੁੰਡਾਗਰਦੀ ਕੀਤੀ ਆ। ਉਹਦੇ 'ਚ ਅਸੀਂ ਇਹ ਮੰਗ ਕੀਤੀ ਸੀ ਉਸ ਵੇਲੇ ਦੇ ਪੁਲਿਸ ਅਧਿਕਾਰੀ ਕੋਲੋਂ ਬਈ ਇਹ ਪਰਚਾ ਦਰਜ ਕਰੋ। ਇੱਕ ਤਾਂ 452 ਲੱਗਦੀ ਵੀ ਡੇਰੇ ਤੇ ਰਾਤ ਨੂੰ ਆਏ ਆ। ਉਹ ਕਹਿੰਦੇ ਜੀ ਅੱਗੇ ਵੀ ਇਹਨਾਂ ਦਾ ਆਉਣ ਜਾਣ ਸੀ, ਆ ਜਾਂਦੇ ਸੀ ਕਈ ਵਾਰੀ, ਉਹ ਆਉਣ ਜਾਣ ਹੋਰ ਤਰ੍ਹਾਂ ਸੀ। ਜਿਹੜਾ ਉਸ ਰਾਤ ਆਉਣ ਜਾਣ ਸੀ ਉਹ ਤਾਂ ਲੜਾਈ ਝਗੜੇ ਵਾਲਾ, ਇੱਕ ਦੂਜੇ ਨੂੰ ਚੈਲੰਜਬਾਜ਼ੀ ਕਰਕੇ ਆਏ, ਭੰਨ ਤੋੜ ਕੀਤੀ ਆ, ਕੁੱਟਮਾਰ ਹੋਈ ਆ, ਤੇ ਪਰ ਪੁਲਿਸ ਨੇ ਉਹ ਸਾਨੂੰ ਲੜ ਤੋਂ ਫੜਾਇਆ ਨਹੀਂ।
ਜੇ ਤੋਂ ਅਸੀਂ ਸਮਝਦੇ ਹਾਂ ਵੀ ਜੇ ਮਤਲਬ ਪੁਲਿਸ ਉਦੋਂ ਹੀ ਇਹਦਾ ਕੋਈ ਹੱਲ ਕੱਢ ਲੈਂਦੀ ਤਾਂ ਇਹ ਇੰਨੀ ਵਧਣੀ ਨਾ ਸੀ। ਉਦੋਂ ਵੀਡੀਓ ਵਾਇਰਲ ਹੋਣ ਦੀ ਕੋਈ ਕਹਾਣੀ ਨਾ ਸੀ।
ਅੱਛਾ।
ਉੱਥੇ ਮਤਲਬ ਠੱਪ ਲੱਗ ਜਾਣੀ ਸੀ, ਉਦੋਂ ਪਰਚਾ ਹੋ ਜਾਂਦਾ ਉਨੀ ਗੱਲ ਤੇ ਹੀ। ਤੇ ਆਹ ਸਾਰੀ ਬਾਅਦ ਦੀ ਆ ਜਿਹੜੀ ਗੱਲ ਹੈਗੀ ਆ, ਜਦੋਂ ਇਹ ਡਿਲੇ ਹੋ ਗਿਆ ਮਾਮਲਾ, ਉਹ ਐਸਐਸਪੀ ਸਾਹਿਬ ਦੇ ਧਿਆਨ ਚ ਆ ਗਿਆ, ਐਸਪੀ ਮੈਡਮ ਜਿਹੜੀ ਉਹਨੂੰ ਡੀਲ ਕਰਨ ਪਏ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਵੀ ਪੁਲਿਸ ਦੀ ਜਿਹੜੀ ਹੈ ਉਹ ਨਲਾਇਕੀ ਕਹਿ ਲਓ, ਨਲਾਇਕੀ ਰਹਿ ਗਈ, ਢਿੱਲ ਰਹਿ ਗਈ, ਜਿਸ ਕਾਰਨ ਇਹ ਚੀਜ਼ਾਂ ਜਿਹੜੀਆਂ ਨੇ ਹੋ ਗਈਆਂ। ਜੇਕਰ ਪੁਲਿਸ ਜਿਹੜੀ ਹੈ ਉਹ ਹੁਸ਼ਿਆਰੀ ਵਰਤ ਲੈਂਦੀ, ਟਾਈਮ ਸਿਰ ਕਰ ਲੈਂਦੀ ਸਾਰਾ ਕੁਝ, ਤੇ ਇਹ ਢਿੱਲ ਨਹੀਂ ਹੋਣੀ ਸੀ, ਇਹ ਚੀਜ਼
ਠੱਪ ਲੱਗ ਜਾਣੀ ਸੀ। ਆਹ ਜਿਹੜੀ ਹੁਣ ਮਤਲਬ ਵੱਧ ਗਿਆ ਗੱਲ, ਵੀਡੀਓ ਵਾਇਰਲ ਹੋਈ ਅਸ਼ਲੀਲ ਲੜਕੀ ਦੀ, ਉਹ ਇੱਜ਼ਤ ਜਿਹੜੀ ਕਿੰਨੀ ਮਤਲਬ ਇੱਜ਼ਤ ਖਰਾਬ ਹੋਈ ਆ, ਕਿੰਨੀ ਬਦਨਾਮੀ ਹੋਈ ਆ, ਕਿੰਨੀ ਲੜਕੀ ਨੂੰ ਕਲੰਕਿਤ ਉਹਨਾਂ ਨੇ ਕਰ ਦਿੱਤਾ, ਕਿਉਂਕਿ ਮਰਦ ਪ੍ਰਧਾਨ ਸਮਾਜ ਆ, ਬੜੀ ਮੰਡੀਰ ਨੇ ਉਸ ਵੀਡੀਓ ਨੂੰ, ਅਸ਼ਲੀਲ ਨੂੰ ਚਲਾਇਆ, ਤਾਂ ਇਹ ਮਾਮਲਾ ਮਤਲਬ ਉੱਥੇ ਬੰਦ ਹੋ ਜਾਣਾ ਸੀ। ਆਹ ਜਿਹੜੀ ਹੁਣ ਜਿੱਥੇ ਤੱਕ ਕਹਾਣੀ ਚਲੀ ਗਈ ਆ, ਉਹ ਪੁਲਿਸ ਦੀ ਢਿੱਲ ਮਿੱਠ ਕਰਕੇ ਚਲੀ ਗਈ ਆ। ਜੇ ਮਾਮਲਾ ਇੱਥੇ ਐਸਪੀ ਸਾਹਿਬ ਦੇ ਵੀ ਆ ਗਿਆ ਸੀ, ਜੇ ਐਸਪੀ ਸਾਹਿਬ ਕੋਲ ਵੀ ਮਾਮਲਾ ਆ ਗਿਆ, ਉਹਨੂੰ ਵੀ ਜਲਦੀ ਜੇ ਇਹਨੂੰ ਕਰ ਦਿੰਦੇ, ਉਹਦੀ ਜਾਂ ਪੜਤਾਲ ਕਰਕੇ। ਉਦੋਂ ਸਾਨੂੰ ਐਸਐਚਓ ਨੂਰਮਹਿਲ ਨੇ ਕਿਹਾ ਸੀ ਵੀ ਸਾਰੇ ਡਾਕੂਮੈਂਟ ਮੈਨੂੰ ਦੇ ਦਿਓ, ਵੀਡੀਓ ਦੇ ਦਿਓ ਦੋਨੇ ਧਿਰਾਂ, ਤੇ ਮੈਂ ਚੌਂ ਪੰਜਾਂ ਦਿਨਾਂ 'ਚ ਇਹਦਾ ਹੱਲ ਕੱਢ ਕੇ ਦੱਸ ਦੂੰ। ਪਰ ਉਹ ਹੱਲ ਅੱਜ ਤੱਕ ਨਹੀਂ ਦੱਸਿਆ। ਉਹ ਫਿਰ ਵਿਚਾਰੇ ਬੇਵਸ ਹੋ ਕੇ ਗਾਂਹ ਨੂੰ ਤੁਰ ਪਏ। ਉਹ ਬਹੁਤ ਸਰਕਾਰਤਾ ਇਲਾਕੇ ਦੇ ਮੈਂਬਰਾਂ ਨੂੰ ਲੈ ਕੇ ਐਸਐਸਪੀ ਤੱਕ ਪਹੁੰਚ ਕੀਤੀ ਆ, ਐਸਪੀ ਦੀ ਲਾਗੇ ਜੇ ਇੱਥੇ ਵੀ ਇਨਕੁਆਇਰੀ ਨੂੰ ਉਹਨੂੰ ਵੈਰੀਫਾਈ ਕਰਨ ਤੇ ਬਹੁਤ ਟਾਈਮ ਲੱਗ ਗਿਆ, ਜਿਹਦੇ ਕਰਕੇ ਮਾਮਲਾ ਮਤਲਬ ਇਸ ਵੇਲੇ ਬਹੁਤ ਸਿਖਰਾਂ ਤੇ ਪਹੁੰਚ ਗਿਆ।
ਅੱਛਾ, ਜਦੋਂ ਤੁਸੀਂ ਵੀਡੀਓ ਦੇਖੀ ਉੱਪਲ ਫਾਰਮ ਵਾਲੀ ਲੜਕੀ ਦੀ, ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਵੀਡੀਓ ਹੋਈ, ਜਦੋਂ ਤੁਹਾਨੂੰ ਪਤਾ ਲੱਗਦਾ ਹੈ, ਉਦੋਂ ਮਨ ਦੇ ਵਿੱਚ ਖਿਆਲ ਕੀ ਆਉਂਦਾ ਹੈ? ਤੁਸੀਂ ਉਹਨਾਂ ਦੇ ਫਾਦਰ ਨੂੰ ਮਿਲਦੇ ਹੋਣੇ ਆ, ਬੇਟੀ ਨੂੰ ਮਿਲਦੇ ਹੋਣੇ ਆ, ਜਦੋਂ ਤੁਸੀਂ ਇਹ ਵੀਡੀਓ ਦੇਖੀ, ਮਨ ਦੇ ਵਿੱਚ ਪਹਿਲਾ ਖਿਆਲ ਕੀ ਸੀ?
ਦੇਖੋ, ਸਾਨੂੰ ਤਾਂ ਬਹੁਤ ਇਸ ਗੱਲ ਦਾ ਗੁੱਸਾ ਵੀ ਆਇਆ, ਪੁਲਿਸ ਤੇ ਵੀ ਆਇਆ, ਉਹ ਉਹਨਾਂ ਤੇ ਵੀ ਆਇਆ ਜਿਹਨੇ ਵੀਡੀਓ ਵਾਇਰਲ ਕੀਤੀ ਆ, ਵੀ ਇਹ ਚਾਹੀਦੀ ਨਾ ਸੀ। ਜਿੱਦਾਂ ਦਾ ਦੋਸ਼ ਲਾ ਰਿਹਾ ਵੀ ਲੜਕੀ ਆਪ ਕਿੱਦਾਂ ਕਰ ਸਕਦੀ ਹੈ ਵੀਡੀਓ ਵਾਇਰਲ? ਆਪਣੀ ਅਸ਼ਲੀਲਤਾ ਜਿਹੜੀ ਉਹਦੀ ਵੀਡੀਓ ਆ ਅਸ਼ਲੀਲ, ਉਹ ਆਪ ਕਿੱਦਾਂ ਵਾਇਰਲ ਕਰ ਸਕਦੀ ਆ? ਬੜਾ ਗੁੱਸਾ ਇਸ ਗੱਲ ਤੇ ਆਇਆ। ਫਿਰ ਅਸੀਂ ਲੜਕੀ ਦੇ ਬਾਪ ਨਾਲ ਵੀ ਗੱਲ ਕੀਤੀ। ਪਹਿਲੋਂ ਤਾਂ ਉਹਦੀ ਸਮਝ 'ਚ ਨਾ ਆਵੇ ਗੱਲ, ਉਹ ਕਹਿੰਦੇ ਏਆਈ ਨੇ ਇਦਾਂ ਜੋੜ ਜੂੜ ਕੇ ਇਹ ਕੀਤਾ ਹੋਣਾ, ਇਹ ਹੋ ਹੀ ਨਹੀਂ ਸਕਦੀ ਇਦਾਂ ਦੀ ਗੱਲ। ਪਰ ਫਿਰ ਚਲੋ ਹੁਣ ਦੇਖਣ ਚ ਆਇਆ ਵੀ ਲੜਕੀ ਆਪ ਮੰਨ ਕੇ ਵੀ ਵੀਡੀਓ ਮੇਰੀ ਆ, ਬਈ ਇਹ ਸੱਚ ਆ ਉਦਾਂ, ਪਰ ਉਸ ਮੁੰਡੇ ਨਾਲ ਹੀ ਆ, ਠੀਕ ਹੈ ਨਾ। ਪਰ ਉਹ ਜਿਹਨੇ ਵੀਡੀਓ ਵਾਇਰਲ ਕੀਤੀ ਆ, ਬਹੁਤ ਹੀ ਗਲਤ ਕੀਤੀ ਆ। ਧੀਆਂ ਭੈਣਾਂ ਸਾਰਿਆਂ ਦੀਆਂ ਹੀ ਆ, ਪਰ ਇਸ ਇਦਾਂ ਦੀ ਨਹੀਂ ਕਰਨੀ ਚਾਹੀਦੀ ਸੀ। ਬਾਕੀ ਲੋਕ ਵੀ ਬੜੇ ਮੂਰਖ ਆ, ਜਿਨ੍ਹਾਂ ਨੇ ਗਾਂਹ ਤੋਂ ਗਾਂਹ, ਗਾਂਹ ਤੋਂ ਗਾਂਹ ਉਹ ਵੀਡੀਓ ਨੂੰ ਚਲਾਇਆ ਤੇ ਸੱਤਿਆਨਾਸ਼ ਕਰਕੇ ਰੱਖ ਦਿੱਤਾ, ਪਿੰਡ ਦੀ ਬਦਨਾਮੀ ਵੀ ਤੇ ਲੜਕੀ ਦਾ ਸਾਰੀ ਜ਼ਿੰਦਗੀ ਦੀ ਕਲੰਕਿਤ ਹੋ ਗਈ।
ਅੱਛਾ, ਪਿੰਡ ਦੀ ਮੈਂ ਜ਼ਰੂਰ ਕਹੂੰਗਾ, ਕਿੰਨੀ ਕੁ ਬਦਨਾਮੀ ਇਸ ਵਕਤ ਮਹਿਸੂਸ ਕਰ ਰਹੇ ਹੋ ਕਿ ਵੀ ਪਿੰਡ ਦੀ ਹੋ ਰਹੀ ਹੈ?
ਬਹੁਤ ਬਹੁਤ ਕਰ ਰਹੇ ਹਾਂ ਜੀ, ਬਹੁਤ ਕਰ ਰਹੇ ਹਾਂ। ਲੜਕੀ ਆ, ਲੜਕੀਆਂ ਸਾਰਿਆਂ ਦੇ ਹੀ ਆ। ਮਤਲਬ ਇਹ ਤਾਂ ਸਾਰੇ ਜਿਹੜੇ ਇਨਸਾਫ ਪਸੰਦ ਲੋਕ ਆ, ਜਿਹੜੇ ਦਿਆਨਤਦਾਰ ਲੋਕ ਆ, ਉਹ ਸਾਰੇ ਕਹਿਣਗੇ ਵੀ ਗਲਤ ਆ। ਕੱਲਾ ਪਿੰਡ ਦੀ ਗੱਲ ਥੋੜ੍ਹੀ ਆ। ਇਹ ਤਾਂ ਜਿਹੜਾ ਵੀ ਦਿਆਨਤਦਾਰ ਬੰਦਾ ਆ, ਉਹ ਸਮਝੂਗਾ ਵੀ ਸਾਰੇ ਧੀਆਂ ਭੈਣਾਂ ਵਾਲੇ, ਜੰਮੀਆਂ ਵਾਲੇ ਆ, ਬਈ ਇਦਾਂ ਦੀ ਗੱਲ ਠੀਕ ਨਹੀਂ ਹੈ ਜਿਹੜੀ ਉਹਨਾਂ ਨੇ ਕੀਤੀ ਆ। ਇਸ ਪਾਸੇ ਨੂੰ ਨਹੀਂ ਸੀ ਤੁਰਨਾ ਚਾਹੀਦਾ। ਉਹ ਆਪੇ ਚਾਰਾਜੋਈ ਕਰਦੇ, ਕੀ ਗਲਤ ਆ, ਕੀ ਠੀਕ ਆ, ਉਹ ਪਤਾ ਲੱਗ ਜਾਂਦਾ। ਪਰ ਆਹ ਜਿਹੜਾ ਘਟੀਆ ਕਾਰਨਾਮਾ ਕੀਤਾ, ਵੀਡੀਓ ਵਾਇਰਲ ਕਰਨ ਵਾਲਾ, ਇਹਦੇ ਕਰਕੇ ਆਪਾਂ ਸਮਝਦੇ ਹਾਂ ਵੀ ਉਹ ਸਰਾਸਰ ਜਿਹੜੇ ਗਲਤ ਆ, ਉਹ ਸਜ਼ਾ ਦੇਣ ਦੇ ਯੋਗ ਆ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ।
ਅੱਛਾ, ਲੜਕੀ ਇਲਜ਼ਾਮ ਲਾ ਰਹੀ ਹੈ ਕਿ ਮੇਰੀ ਵੀਡੀਓ ਲੜਕੇ ਦੇ ਨਾਲ ਹੀ ਹੈ ਤੇ ਲੜਕੇ ਨੇ ਹੀ ਵੀਡੀਓ ਵਾਇਰਲ ਕੀਤੀ ਹੈ। ਬਟ ਪਿੰਡ ਦੇ ਲੋਕ ਤਾਂ ਇੱਥੇ ਤੱਕ ਕਹਿਣ ਨੂੰ ਤਿਆਰ ਨੇ ਕਿ ਬਈ ਮੁੰਡਾ ਤਾਂ ਬਹੁਤ ਸਾਊ ਹੈ, ਜੇ ਉਹਨੂੰ ਕੋਈ ਦਬਕਾ ਮਾਰ ਦੇਵੇ ਤਾਂ ਉਹ ਘਰ ਦੇ ਵਿੱਚੋਂ ਬਾਹਰ ਨਹੀਂ ਨਿਕਲਦਾ, ਤੇ ਉਹ ਤਾਂ ਇਦਾਂ ਦੀ ਵੀਡੀਓ ਕਦੀ ਵਾਇਰਲ ਨਹੀਂ ਕਰਨ ਬਾਰੇ ਸੋਚ ਨਹੀਂ ਸਕਦਾ, ਉਹ ਤਾਂ ਬੜਾ ਸਾਊ ਹੈ।
ਨਹੀਂ, ਸਾਊ ਤਾਂ ਹੋਊਗਾ, ਪਰ ਉੱਥੇ ਤੁਸੀਂ ਦੇਖਿਆ ਨਹੀਂ ਵੀ ਜਦੋਂ ਘਰ ਤੇ ਰਾਤ ਨੂੰ ਹਮਲਾ ਕਰਦੇ ਆ, ਉਹਦੀਆਂ ਵੀਡੀਓਜ਼ ਵੀ ਹੈਗੀਆਂ ਆ, ਜਿੱਥੇ ਉਹ ਲੈ ਕੇ 8-10 ਮੁੰਡੇ ਲੈ ਕੇ ਕੀ ਕਰਨਾ ਆ? ਜੇ ਫਰਜ਼ ਕਰ ਲਓ ਉਹਦਾ ਕੋਈ ਉਹਨਾਂ ਨਾਲ ਕੋਈ ਹੋ ਗਿਆ ਮਿਸਬਿਹੇਵ ਜਾਂ ਉਹਨਾਂ ਦਾ ਮਿਸਗਾਈਡ ਹੋ ਗਿਆ, ਉਹ ਘਰ ਆ ਕੇ ਬਹਿ ਕੇ ਗੱਲ ਕਰਦਾ, ਪਰਿਵਾਰਕ ਰਿਲੇਸ਼ਨ ਬਣ ਗਿਆ ਸੀ। ਉਹ ਜਿਹੜੇ 8-10 ਮੁੰਡੇ ਲੈ ਕੇ ਨਾਲ ਆਇਆ, ਉਹਨੂੰ ਪਤਾ ਵੀ ਮੇਰੀ ਮੰਗੇਤਰ ਦਾ ਘਰ ਆ, ਉਹ ਉਹਦੇ ਬਾਪ ਨਾਲ ਬਹਿੰਦਾ, ਗੱਲਬਾਤ ਕਰਦਾ, ਅੱਗੇ ਆਉਂਦੇ ਜਾਂਦੇ ਆ, ਮਤਲਬ ਇਹਦਾ ਕੋਈ ਹੱਲ ਨਿਕਲ ਜਾਣਾ ਸੀ। ਬਈ ਉਹ ਜਿਹੜਾ ਗੁੰਡਾਗਰਦੀ ਆ ਕੇ ਮਤਲਬ ਉੱਥੇ ਭੰਨ ਤੋੜ, ਵੀਡੀਓ ਦੱਸਦੀਆਂ ਉਹ ਸਾਰੀਆਂ ਉਹਨੇ ਦਿਖਾ ਲਈਆਂ ਲੜਕੀ ਦੇ ਬਾਪ ਨੇ ਵੀ ਜਦੋਂ ਰਾਤ ਨੂੰ ਆ ਕੇ ਉਹਨਾਂ ਨੇ ਹਮਲਾ ਕੀਤਾ, ਤਾਂ ਫਿਰ ਸਾਊਪੁਣਾ ਕਿੱਥੇ ਰਹਿ ਗਿਆ? ਗੁੰਡਾਗਰਦੀ ਵਾਲਾ ਕੰਮ ਸੀ ਇਹ, ਠੀਕ ਹੈ ਨਾ? ਉਹ ਮਾਪੇ ਤਾਂ ਕਹਿਣਗੇ, ਦੇਖੋ ਕੌਣ ਕਹਿੰਦਾ ਆਪਣੇ ਧੀ ਪੁੱਤ ਨੂੰ ਮਾੜਾ, ਮੁੰਡੇ ਵਾਲੇ ਕਿਉਂ ਕਹਿਣਗੇ ਵੀ ਸਾਡਾ ਮੁੰਡਾ?
ਮਾਪੇ ਦੀ ਗੱਲ ਨਹੀਂ ਹੋ ਰਹੀ, ਪਿੰਡ ਦੇ ਲੋਕ ਹੀ ਕਹਿੰਦੇ ਪਏ ਨੇ ਕਿ ਬਈ ਮੁੰਡਾ ਬਹੁਤ ਸਾਊ।
ਉਹੀ ਗੱਲ ਕਰਦਾ ਵੀ ਪਿੰਡ ਦੇ ਲੋਕ, ਮੈਂ ਤੁਹਾਨੂੰ ਆ ਘਟਨਾ ਦੀ ਗੱਲ ਦੱਸਦਾ ਵੀ ਚੱਲ ਜੇ ਸਾਊ ਸੀ, ਉਹ ਬਹਿ ਕੇ ਫਿਰ ਗੱਲ ਕਰਦੇ। ਜੇ ਮਾਮਲਾ ਵਿਗੜ ਵੀ ਗਿਆ ਸੀ, ਉਹਨੂੰ ਬੈਠ ਕੇ ਕਰਦੇ, ਜੇ ਨਹੀਂ ਬਣਦੀ ਸੀ ਪਰੇ ਕਰਦੇ, ਪਰੇ ਦਫਾ ਕਰਦੇ। ਲੜਕੀ ਜਿੱਥੇ ਮਰਜ਼ੀ ਵਿਆਹ ਕਰਾਉਂਦੀ, ਮੁੰਡਾ ਜਿੱਥੇ ਮਰਜ਼ੀ ਕਰਾਉਂਦਾ। ਇਸ ਗੱਲ ਚੋਂ ਲੈਣਾ ਕੀ ਸੀ ਵੀ ਇਹਨੂੰ ਵਧਾ ਕੇ? ਉਹ ਜਿਹੜਾ ਕੁੱਟ ਕਟਾਪੇ ਤੱਕ ਆ ਗਏ, ਕੀ ਮਸਲਾ ਸੀ ਕੁੱਟ ਕਟਾਪੇ ਤੱਕ ਆਉਣ ਦਾ? ਨਹੀਂ ਲੜਕੀ ਚੰਗੀ ਲੱਗੀ, ਉਹਦੀਆਂ ਹਰਕਤਾਂ ਨੂੰ ਨਹੀਂ ਲੱਗੀਆਂ, ਤੇ ਉਹ ਛੱਡ ਦਿੰਦੇ ਇਸ ਗੱਲ ਨੂੰ। ਆ ਜਿਹੜਾ ਵਾਧਾ ਕੀਤਾ, ਜਿਹੜਾ ਇੱਥੇ ਤੱਕ ਗੱਲ ਲੈ ਕੇ ਚਲੇ ਗਏ, ਹੁਣ ਮਤਲਬ ਕਿੰਨੇ ਸੱਤੀ ਵੀ ਸੌਣਾ ਤੇ ਕਿੱਦਾਂ ਜੇਲ੍ਹਾਂ ਜਾਣਗੇ, ਸਾਰੀਆਂ ਜ਼ਿੰਦਗੀਆਂ ਖਰਾਬ ਹੋਣਗੀਆਂ ਉਹਨਾਂ ਦੀਆਂ, ਜਿਹਨੇ ਗਲਤ ਕੀਤਾ।
ਅੱਛਾ, ਜਿਸ ਤਰੀਕੇ ਦੇ ਨਾਲ ਹੁਣ ਸਾਰਾ ਮਾਮਲਾ ਭਖਿਆ ਪਿਆ ਹੈਗਾ ਹੈ, ਐਸਐਸਪੀ ਹੋਰਾਂ ਨੇ ਦੋ ਮੁੰਡਿਆਂ ਦੇ ਨਾਮ ਵੀ ਨਾਮਜ਼ਦ ਕਰ ਦਿੱਤੇ ਹੈਗੇ ਆ। ਲੜਕੀ ਵੱਲੋਂ ਵੀ ਪਹਿਲਾਂ ਇੰਟਰਵਿਊ, ਪਹਿਲਾਂ ਤਾਂ ਮੰਨ ਨਹੀਂ ਰਹੇ ਸੀ ਮੇਰੇ ਖਿਆਲ ਨਾਲ, ਹੁਣ ਇੰਟਰਵਿਊ ਦੇ ਵਿੱਚ ਜਦੋਂ ਉਹ ਖੁਦ ਮੰਨ ਰਹੇ ਨੇ ਕਿ ਵੀ ਮੇਰੀ ਉਹ ਵੀਡੀਓ ਹੈ, ਮੈਂ ਹੀ ਆ, ਮੈਂ ਹੀ ਸਾਰਾ ਕੁਝ ਕਰ ਰਹੀ ਆ। ਇੱਕ ਉਹਨਾਂ ਨੇ ਬਹੁਤ ਵੱਡਾ ਸਵਾਲ ਇਹ ਲਾਇਆ, ਐਲੀਗੇਸ਼ਨ, ਕਿ ਬਈ ਮੈਨੂੰ ਨਸ਼ੀਲੀ ਚੀਜ਼ ਪਿਲਾ ਕੇ ਜਿਹੜਾ ਹੈਗਾ ਏ ਉਹ ਮੇਰੀ ਵੀਡੀਓ ਬਣਾਈ ਗਈ। ਫਿਰ ਉਸ ਤੋਂ ਬਾਅਦ ਉਹਦੇ ਫਾਦਰ ਦੀ, ਮੁੰਡੇ ਦੇ ਫਾਦਰ ਦੀ ਇੰਟਰਵਿਊ ਆਉਂਦੀ ਹੈ, ਉਹਦੇ ਵਿੱਚ ਉਹ ਕਹਿੰਦੇ ਵੀ ਜੇਕਰ ਨਸ਼ੀਲੀ ਪਦਾਰਥ ਮਿਲਾ ਕੇ ਤੈਨੂੰ ਵੀਡੀਓ ਬਣਾ ਰਹੇ ਸੀਗੇ ਤਾਂ ਤੇਰੇ ਮੂੰਹ ਦੇ ਉੱਪਰ ਕੈਮਰਾ ਸੀਗਾ, ਜਾਂ ਫਿਰ ਜੋ ਤੂੰ ਮਿਰਰ ਦੇ ਅੱਗੇ ਵੀਡੀਓ ਬਣਾ ਕੇ ਭੇਜੀ ਹੈਗੀ ਹੈ ਕਿ ਉਹ ਵੀ ਨਸ਼ੀਲੀ ਹਾਲਾਤ ਦੇ ਵਿੱਚ ਭੇਜੀ ਹੈ। ਇਦਾਂ ਦੇ ਜਦੋਂ ਐਲੀਗੇਸ਼ਨ ਲੱਗਦੇ ਨੇ, ਉਦੋਂ ਮਨ ਦੇ ਵਿੱਚ ਖਿਆਲ ਕੀ ਹੁੰਦਾ ਜਦੋਂ ਤੁਸੀਂ ਇੰਟਰਵਿਊ ਦੇਖਦੇ ਹੋ ਇਦਾਂ ਦੀਆਂ?
ਦੇਖੋ, ਇਹ ਤਾਂ ਲੜਕੀ ਦੇ ਕਹਿਣ ਮੁਤਾਬਕ ਆ ਨਾ ਵੀ ਮੈਨੂੰ ਨਸ਼ੀਲਾ ਪਦਾਰਥ ਦਿੱਤਾ। ਲੜਕੀ ਕਹਿੰਦੀ ਮੈਂ ਹੋਸ਼ 'ਚ ਹੀ ਨਾ ਸੀ ਤੇ ਮੇਰੇ ਨਾਲ ਕੀ ਇਹਨਾਂ ਨੇ ਕੀਤਾ। ਠੀਕ ਹੈ ਨਾ?
ਫਿਰ ਜਿਹੜਾ ਫਾਦਰ ਐਲੀਗੇਸ਼ਨ ਲਾਉਂਦਾ ਪਿਆ ਕਿ ਵੀ ਜਿਹੜੀ ਕਹਿੰਦੇ ਕਿ ਸ਼ੀਸ਼ੇ ਦੇ ਮੋਹਰੇ ਵੀਡੀਓ ਬਣਾ ਕੇ ਜਿਹੜੀ ਭੇਜੀ ਹੈਗੀ ਹੈ, ਜਾਂ ਫਿਰ ਉਹ ਚੀਜ਼ਾਂ ਜਿਹੜੀਆਂ ਵਾਇਰਲ ਹੋਈਆਂ, ਉਹ ਤਾਂ ਨਹੀਂ ਨਸ਼ੀਲੀ ਹਾਲਾਤ ਦੇ ਵਿੱਚ ਸੀਗੀ ਕਹਿੰਦੇ?
ਗਲਤ ਹੈ, ਗਲਤ ਹੈ। ਨਹੀਂ, ਕਿਹੜੀਆਂ?
ਜਿਹੜੀ ਲੜਕੀ ਵੱਲੋਂ ਇੱਕ ਹੋਰ ਵੀਡੀਓ ਵਾਇਰਲ ਜਿਹੜੀ ਹੋਈ ਹੈ, ਜਿਹਦੇ ਵਿੱਚ ਜਿਹੜਾ ਹੈਗਾ ਏ ਉਹ ਸ਼ੀਸ਼ੇ ਦੇ ਮੂਹਰੇ ਵੀਡੀਓ ਬਣਾਈ ਹੈਗੀ ਉਹਨਾਂ ਨੇ, ਤੇ ਉਹ ਵੀਡੀਓ ਜਿਹੜੀ ਵਾਇਰਲ ਹੋ ਰਹੀ, ਉਹ ਤਾਂ ਨਸ਼ੇ ਦੇ ਵਿੱਚ ਹਾਲਾਤ ਦੇ ਵਿੱਚ ਨਹੀਂ ਸੀਗੀ, ਉਹ ਵੀ ਤਾਂ ਉਹਨਾਂ ਨੇ ਭੇਜੀ।
ਨਹੀਂ, ਉਹ ਜਿਹੜਾ ਟਰਸਟ, ਜਿਹੜਾ ਉਹਨੂੰ ਇੱਕ ਮਤਲਬ ਹੋ ਗਿਆ ਸੀ ਵੀ ਮੈਂ ਇਹਨਾਂ ਵਿਆਹ ਕਰਾਉਣਾ। ਪਹਿਲੋਂ ਤਾਂ ਪੂਰਾ ਵਿਸ਼ਵਾਸ ਸੀਗਾ, ਇੱਕ ਦੂਏ ਕੋਲ ਰਹਿੰਦੇ ਸੀ, ਰੋਟੀ ਪਾਣੀ ਇਕੱਠਾ ਸੀ, ਪਾਰਟੀਆਂ ਤੇ ਜਾਂਦੇ ਸੀ, ਰਾਤਾਂ ਵੀ ਰਹਿੰਦੇ ਸੀ। ਉਹ ਸਾਰਾ ਕੁਝ ਹੀ ਉਹ ਤਾਂ ਵਿਸ਼ਵਾਸ ਬਣ ਗਿਆ ਸੀ ਨਾ ਵੀ ਲੜਕੀ ਨੇ ਸਮਝ ਲਿਆ ਵੀ ਮੈਂ ਇਹਦੀ ਆ, ਇਹ ਮੇਰਾ ਆ। ਉਹਦੇ ਵਿੱਚ ਤਾਂ ਕੁਝ ਵੀ ਹੋ ਸਕਦਾ ਸੀ, ਚਲੋ ਪਾ ਵੀ ਸਕਦੀ ਆ ਉਹ ਵੀ ਠੀਕ ਆ, ਵੀ ਉਹ ਤਾਂ ਮੀਆਂ ਬੀਬੀ ਬਣ ਗਿਆ ਸੀ ਇੱਕ ਕਿਸਮ ਦੇ, ਵਿਆਹ ਤਾਂ ਕਰਾ ਹੀ ਲੈਣਾ ਸੀ। ਪਰ ਉਹ ਤਾਂ ਬਾਅਦ ਦੇ ਵਿੱਚ ਹੋਇਆ ਵੀ ਜਿਹੜਾ ਉਹਨੂੰ ਧੋਖਾ ਪਤਾ ਲੱਗ ਗਿਆ ਵੀ ਇਹ ਇੱਕ ਜਿਹੜੀ ਵਿੱਚ ਲੜਕੀ ਆਉਂਦੀ ਹੈ ਨਾ, ਜਿਹਦਾ ਨਾਂ ਆਉਂਦਾ, ਜਿਹੜੀ ਉਹਦੀ ਬੈਸਟ ਫਰੈਂਡ ਸੀ ਲੜਕੀ ਦੀ, ਅਸਲ 'ਚ ਮੈਂ ਕਹਿੰਦਾ ਵੀ ਉਹਨੇ ਪਵਾੜਾ ਪਾਇਆ। ਉਹਨੇ ਉਹਨੂੰ ਮੁੰਡੇ ਨੂੰ ਦੱਸ ਦਿੱਤਾ ਵੀ ਤੇ ਉਹਦੀ ਕਿਸੇ ਹੋਰ ਨਾਲ ਗੱਲ ਹੈ। ਲੜਕੀ ਕਹਿ ਰਹੀ ਆ ਵੀ ਇਹਦੀ ਰਿਲੇਸ਼ਨ 'ਚ ਆ ਇਹ, ਉਹ ਮੁੰਡਾ ਦੂਸਰਾ ਜਿਹੜਾ ਉਹਦਾ ਮੰਗੇਤਰ ਸੀ, ਜਿਹਦੇ ਕਰਕੇ ਉਹ ਵਿਚਲੀ ਲੜਕੀ ਕਰਕੇ ਸਾਰਾ ਉਹਨਾਂ ਦਾ ਮਾਮਲਾ ਦੋਹਾਂ ਧਿਰਾਂ ਦਾ ਸਤਿਆਨਾਸ਼ ਹੋ ਗਿਆ। ਜੋ ਆਪਾਂ ਨੂੰ ਵੀਡੀਓ ਜਿਹੜੀਆਂ ਚੱਲਦੀਆਂ ਜਾਂ ਲੜਕੀ ਦੀ ਵਾਰਤਾਲਾਪ ਸੁਣਦੇ ਆ ਜਾਂ ਮੁੰਡੇ ਦੀ ਸੁਣਦੇ ਆ, ਉਹਦੇ ਚੋਂ ਲੜਕੀ ਦੇ ਦੱਸਣ ਮੁਤਾਬਕ ਮੇਰੀ ਬੈਸਟ ਫਰੈਂਡ ਨੇ ਸਾਰਾ ਕੰਮ ਖਰਾਬ ਕੀਤਾ। ਉਹਨੇ ਇਹਦੀ ਚੁਗਲੀ ਮਾਰੀ, ਉਹਨੂੰ ਲੱਗਾ ਵੀ ਇਹ ਉਹਦੇ ਨਾਲ ਆ, ਜਿੱਥੋਂ ਮੰਨ ਲਓ ਮਾਮਲਾ ਉਹਨਾਂ ਦਾ ਦੋਹਾਂ ਧਿਰਾਂ ਦਾ ਖਰਾਬ ਹੋ ਗਿਆ।
ਅੱਛਾ, ਜਿਸ ਤਰੀਕੇ ਦਾ ਹੁਣ ਹਾਲਾਤ ਬਣੇ ਹੋਏ ਨੇ, ਕਿਉਂਕਿ ਲੋਕ ਤਾਂ ਬਹੁਤ ਵੱਡੇ ਸਵਾਲ ਚੱਕ ਰਹੇ ਨੇ, ਹਾਲਾਂਕਿ ਲੋਕ ਕਹਿੰਦੇ ਕਿ ਬਈ ਪਿੰਡ ਦਾ ਨਾਂ ਕੀ ਰਹਿ ਗਿਆ। ਤੁਸੀਂ ਸਾਬਕਾ ਸਰਪੰਚ ਹੋਣ ਦੇ ਨਾਤੇ ਪਿੰਡ ਦੇ ਵਿੱਚ ਕੀ ਮਾਹੌਲ ਹੈ ਇਸ ਵਕਤ, ਕੀ ਕੁਝ ਦੇਖਣ ਨੂੰ ਮਿਲ ਰਿਹਾ ਹੈ? ਕਿਉਂਕਿ ਸਵਾਲ ਬਹੁਤ ਵੱਡੇ ਖੜੇ ਹੁੰਦੇ ਹੋਣਗੇ।
ਨਹੀਂ ਦੇਖੋ, ਪਿੰਡ ਦੇ ਲੋਕ ਤਾਂ ਸਾਡੀ ਤਾਂ ਲੜਕੀ ਨਾਲ ਹਮਦਰਦੀ ਆ ਨਾ। ਦੇਖੋ, ਜਿੱਦਾਂ ਦਾ ਮਤਲਬ ਅਸ਼ਲੀਲਤਾ ਜਿਹੜੀ ਆ ਉਹ ਪਰੋਸੀ ਆ ਲੋਕਾਂ ਨੇ, ਗਾਂਹ ਤੋਂ ਗਾਂਹ ਫਾਰਵਰਡ ਕੀਤੀ ਆ, ਅਸੀਂ ਉਹਨਾਂ ਲੋਕਾਂ ਨੂੰ ਲਾਹਨਤ ਪਾਉਂਦੇ ਆ ਵੀ ਨਹੀਂ ਚਾਹੀਦੀ। ਜੇ ਸਾਡੇ ਪਿੰਡ ਦੀ ਉਹ ਧੀ ਭੈਣ ਆ, ਲੜਕੀ ਆ, ਤੇ ਸਾਰਿਆਂ ਦੀਆਂ ਲੜਕੀਆਂ ਆ, ਕਿਸੇ ਨਾਲ ਵੀ ਇਦਾਂ ਹੋ ਸਕਦੀ ਆ। ਪਰ ਅਸੀਂ ਜੋ ਪਿੰਡ ਵਾਲੇ ਮਹਿਸੂਸ ਕਰਦੇ ਆ ਵੀ ਜਿਹਨੇ ਵੀ ਇਹ ਗਾਂਹ ਤੋਂ ਗਾਂਹ ਇਹਨੂੰ ਫਾਰਵਰਡ ਕੀਤਾ ਵੀਡੀਓ ਨੂੰ, ਅਸ਼ਲੀਲ ਜਿਹੜਾ ਇਹਦੇ ਮਤਲਬ ਚਸਕੇ ਲਏ ਆ ਵੀ ਇਹ ਲੜਕੀ ਨਾਲ ਇਦਾਂ ਆ, ਬਹੁਤ ਮਾੜੀ ਗੱਲ ਆ। ਇਹ ਜਿੱਦਾਂ ਦਾ ਇੱਥੇ ਸਾਡੇ ਲੱਚਰ ਸੱਭਿਆਚਾਰ ਚੱਲਦਾ, ਜਿੱਦਾਂ ਦਾ ਗੰਦਾ ਪਰੋਸਦੇ ਆ, ਉਹਦਾ ਹੀ ਮੁੰਡੇ ਕੁੜੀਆਂ ਤੇ ਅਸਰ ਪੈਂਦਾ ਤੇ ਉਹਦੇ ਕਰਕੇ ਜਿਹੜੇ ਆ ਮੰਡੀਰ ਨੇ ਇਹਨੂੰ ਬੜਾ ਹੋਰ ਢੰਗ ਨਾਲ ਲਿਆ। ਜਦ ਕਿ ਜੇ ਮਤਲਬ ਸਹੀ ਆਪਾਂ ਪਰੋਸੀਏ ਲੋਕਾਂ ਮੂਹਰੇ, ਚੰਗਾ ਸੱਭਿਆਚਾਰ ਦਈਏ, ਤਾਂ ਇਦਾਂ ਦੀਆਂ ਘਟਨਾਵਾਂ ਜਿਹੜੀਆਂ ਨਹੀਂ ਵਾਪਰ ਸਕਦੀਆਂ।
ਜੋ ਕੁਝ ਰਿਸ਼ਤਿਆਂ ਦੇ ਵਿੱਚ ਇਹ ਦਰਾਰ ਪਈ ਜਾਂ ਫਿਰ ਦੋ ਰਿਸ਼ਤੇ ਤਾੜ-ਤਾੜ ਹੋਏ ਨੇ, ਤੁਹਾਡੇ ਹਿਸਾਬ ਨਾਲ ਸਜ਼ਾ ਕੀ ਬਣਦੀ ਹੈ? ਤੁਸੀਂ ਮੋਹਤਬਾਰ ਹੋ ਪਿੰਡ ਦੇ, ਤੁਸੀਂ ਸਾਬਕਾ ਸਰਪੰਚ ਹੋ, ਤੁਹਾਡੇ ਹਿਸਾਬ ਨਾਲ ਕੀ ਸਜ਼ਾ ਹੈ? ਕਿਉਂਕਿ ਲੋਕ ਕਹਿੰਦੇ ਵੀ ਇੱਕ ਤਾਲੀ ਨਾਲ, ਜਿਹੜਾ ਇੱਕ ਹੱਥ ਨਾਲ ਤਾਲੀ ਨਹੀਂ ਵੱਜਦੀ, ਹੱਥ ਤਾਂ ਦੋਨੋਂ ਲੱਗੇ ਹੋਣਗੇ ਤਾਂਹੀਓ ਤਾਲੀ ਵੱਜੀ ਹੈ।
ਨਹੀਂ ਦੇਖੋ, ਸਜ਼ਾ ਤਾਂ ਹੁਣ ਇਹ ਜਦੋਂ ਪਰਚਾ ਦਰਜ ਹੋ ਗਿਆ, ਆਪਾਂ ਦੇਖਦੇ ਹੀ ਹਾਂ ਵੀ ਐਸਐਸਪੀ ਸਾਹਿਬ ਨੇ ਉਹ ਪ੍ਰੈਸ ਕਾਨਫਰੰਸ ਕਰਕੇ ਪਰਚੇ ਦਾ ਐਲਾਨ ਕਰ ਦਿੱਤਾ, 19 ਤਰੀਕ ਨੂੰ ਪਰਚਾ ਹੋ ਗਿਆ ਨੂਰਮਹਿਲ ਥਾਣੇ 'ਚ। ਹੁਣ ਤੱਕ ਮਾਮਲਾ ਅਦਾਲਤ ਚਲੇ ਜਾਣਾ ਗਾਹਾਂ, ਉਹ ਤਾਂ ਜੱਜ ਨੇ, ਮਤਲਬ ਕੋਰਟ ਨੇ ਦੇਖਣਾ ਕੀ ਸਹੀ ਕੀ ਗਲਤ ਆ। ਪ੍ਰੂਫਾਂ ਸਹਿਤ ਉੱਥੇ ਸਾਰਾ ਜਾਣੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਛੱਡ ਪਤਾ ਲੱਗ ਜਾਊਗਾ ਵੀ ਕੌਣ ਗਲਤ ਆ, ਕੀ ਸਜ਼ਾ, ਕਾਨੂੰਨ ਮੁਤਾਬਕ ਹੀ ਸਜ਼ਾ ਮਿਲਣੀ ਆ। ਜਿਹੜੀਆਂ ਧਾਰਾਵਾਂ ਆ, ਜਿੱਦਾਂ ਦੀਆਂ ਸੰਗੀਨ ਧਾਰਾਵਾਂ ਲਾਈਆਂ ਪੁਲਿਸ ਨੇ, ਤਾਂ ਮੈਨੂੰ ਨਹੀਂ ਲੱਗਦਾ ਵੀ ਉਹ ਛੇਤੀ ਬਾਹਰ ਜੇਲ੍ਹ ਚੋਂ ਆ ਜਾਣਗੇ, ਕਿਉਂਕਿ ਜਿੱਦਾਂ ਦੀਆਂ ਰਾਤੀਂ ਉਹ ਮੈਂ ਧਾਰਾਵਾਂ ਸੁਣੀਆਂ, ਐਸਐਸਪੀ ਸਾਹਿਬ ਬੋਲਦੇ ਸੀ ਜਾਂ ਅਖਬਾਰਾਂ 'ਚ ਵੀ ਆਇਆ, ਤੇ ਉਹ ਬੜੀਆਂ ਸੰਗੀਨ ਧਾਰਾਵਾਂ ਆ।
ਉਹਦੇ 'ਚ ਬਲਾਤਕਾਰ ਦੀਆਂ ਵੀ ਆ, ਉਹਦੀ ਵੀਡੀਓ ਵਾਇਰਲ ਹੋਣ ਵਾਲੀਆਂ ਵੀ ਧਾਰਾਵਾਂ ਆ, ਉਹਦੇ 'ਚ ਕੁੱਟਮਾਰ ਦੀਆਂ ਵੀ ਆ, ਗੁੰਡਾਗਰਦੀ ਕਰਦੀਆਂ, ਸਾਰੀਆਂ ਹੀ ਆ। ਛੇਤੀ ਕੀਤੇ ਮਤਲਬ ਨਾ ਤਾਂ ਛੇਤੀ ਜ਼ਮਾਨਤ ਹੋਣ ਵਾਲੀ ਆ ਤੇ ਨਾ ਛੇਤੀ ਮਤਲਬ ਜਿਹੜੇ ਜੇਲ੍ਹ ਚੋਂ ਛੁੱਟਣ ਵਾਲੇ ਆ, ਸਜ਼ਾ ਜੱਜ ਨੇ ਦੇਣੀ ਆ।
ਬਸ ਮੇਰਾ ਆਖਰੀ ਸਵਾਲ ਹੈਗਾ ਹੈ, ਹੁਣ ਜੋ ਕੁਝ ਵੀ ਦੇਖਣ ਨੂੰ ਮਿਲ ਰਿਹਾ ਹੈ ਸਾਰਾ ਕੁਝ, ਕਿਉਂਕਿ ਲੜਕੀ ਪਰਿਵਾਰ ਦੀ ਵੀ ਬਦਨਾਮੀ ਹੋਈ, ਲੜਕੇ ਪਰਿਵਾਰ ਦੀ ਵੀ ਬਦਨਾਮੀ ਹੋਈ, ਲੜਕੀ ਵਾਲੇ ਵੀ ਇਲਜ਼ਾਮ ਲਾ ਰਹੇ, ਲੜਕੇ ਵਾਲੇ ਵੀ ਇਲਜ਼ਾਮ ਲਗਾ ਰਹੇ ਆ, ਬਟ ਜੋ ਕੁਝ ਲੜਕੇ ਵੱਲੋਂ ਕਿਹਾ ਜਾ ਰਿਹਾ ਜਾਂ ਫਿਰ ਉਹਦੇ ਫਾਦਰ ਵੱਲੋਂ ਕਿਹਾ ਜਾ ਰਿਹਾ ਹੈ, ਤੁਹਾਨੂੰ ਕੀ ਲੱਗਦਾ ਹੈ ਉਹਨਾਂ ਵੱਲੋਂ ਜੋ ਕੁਝ ਕਿਹਾ ਜਾ ਰਿਹਾ ਉਹਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਤੇ ਜੋ ਕੁਝ ਕੁੜੀ ਵੱਲੋਂ ਕਿਹਾ ਜਾ ਰਿਹਾ ਹੈ, ਜੋ ਕੁਝ ਕੁੜੀ ਵੱਲੋਂ ਇਲਜ਼ਾਮ ਲਾਇਆ ਜਾ ਰਿਹਾ ਹੈ, ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ? ਕਿਉਂਕਿ ਪੱਖ ਤਾਂ ਇਸ ਵਕਤ ਦੋ ਨੇ, ਲੋਕ ਸਵਾਲ ਚੱਕਦੇ ਪਏ ਨੇ, ਸੋਸ਼ਲ ਮੀਡੀਆ ਇਸ ਵਕਤ ਉਹਦੇ ਵਿੱਚ ਬਵਾਲ ਉੱਠਿਆ ਹੋਇਆ ਹੈ, ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਸਵਾਲ ਨੇ, ਕੋਈ ਵੀ ਵੀਡੀਓ ਹੋਵੇ ਉਹਦੇ ਥੱਲੇ ਕਮੈਂਟ ਬਹੁਤ ਨੇ, ਉਹ ਕਹਿੰਦੇ ਵੀ ਇਹ ਸਵਾਲ ਨੇ। ਫਿਰ ਕੀ ਲੱਗਦਾ ਹੈ ਕਿ ਅਸਲ ਦੇ ਵਿੱਚ ਕੀ ਹੋਵੇਗਾ?
ਸੱਚਾਈ ਕੁਛ ਵੀ ਹੋਵੇ, ਉਹ ਤਾਂ ਤੁਹਾਨੂੰ ਦੱਸਿਆ ਕਿ ਵਿਦ ਸਬੂਤਾਂ ਦੇ ਪਤਾ ਲੱਗਣਾ ਗਾਹਾਂ। ਆਪਣੇ ਆਪ ਨੂੰ ਧਿਰਾਂ ਦੋਏ ਇਦਾਂ ਕਹਿ ਰਹੀਆਂ, ਪਰ ਜਿਹੜੀ ਵੀਡੀਓ ਵਾਇਰਲ ਕਰਨ ਵਾਲੀ ਗੱਲ ਆ, ਉਹ ਤਾਂ ਇੱਕ ਗੱਲ ਮੰਨ ਕੇ ਚੱਲੋ ਵੀ ਲੜਕੀ ਆਪ ਨਹੀਂ ਕਰ ਸਕਦੀ, ਉਹ ਤਾਂ ਕਿਸੇ ਨੇ ਕੀਤੀ ਆ ਨਾ। ਲੜਕੀ ਜਿਹੜਾ ਇਲਜ਼ਾਮ ਲਾ ਲਈ ਮੁੰਡੇ ਤੇ ਵੀ ਇਹਨੇ ਕੀਤੀ ਆ, ਜੇ ਮੁੰਡੇ ਨੂੰ ਵੀਡੀਓ ਵਾਇਰਲ ਕੀਤੀ ਆ ਤੇ ਬਹੁਤ ਮਾੜੀ ਗੱਲ ਆ, ਕਿਉਂਕਿ ਅਸੀਂ ਇਹ ਸਮਝਦੇ ਵੀ ਮੁੰਡੇ ਨੂੰ ਜਿੱਦਾਂ ਉਹ ਭਰ ਦਿੱਤਾ ਵੀ ਇਹਦੀ ਹੋਰ ਕਿਸੇ ਮੁੰਡੇ ਨਾਲ ਗੱਲ ਆ, ਹੋ ਸਕਦਾ ਉਸ ਗੁੱਸੇ 'ਚ ਆ ਕੇ ਉਹ ਵੀਡੀਓ ਨੇ ਵਾਇਰਲ ਕਰ ਦਿੱਤੀ ਹੋਵੇ। ਅਸੀਂ ਜ਼ਿਆਦਾ ਇਸ ਗੱਲ ਤੇ ਲੈਂਦੇ ਆ ਵੀ ਜਿਹਦੀ ਵੀਡੀਓ ਵਾਇਰਲ ਕੀਤੀ ਆ, ਉਹ ਜੇ ਮੁੰਡੇ ਨੇ ਕੀਤੀ ਆ ਜਾਂ ਕਿਸੇ ਨੇ ਵੀ ਕੀਤੀ ਆ, ਉਹੀ ਬਹੁਤ ਮਾੜੀ ਗੱਲ ਆ, ਘਿਨਾਉਣੀ ਗੱਲ ਆ ਉਹ, ਕਿਉਂਕਿ ਲੜਕੀਆਂ ਦੇ ਜਿਹੜਾ ਕਲੰਕਿਤ ਹੋ ਜਾਣਾ, ਉਹ ਸਾਰੀ ਜ਼ਿੰਦਗੀ ਦੀ ਉਹਨਾਂ ਨੂੰ ਸਜ਼ਾ ਭੁਗਤਣੀ ਪੈਣੀ। ਮੁੰਡਿਆਂ ਦਾ ਕੀ ਆ? ਮੁੰਡਿਆਂ ਦੀ ਉਨੀ ਬਦਨਾਮੀ ਨਹੀਂ ਜਿੰਨੀ ਔਰਤ ਦੀ ਆ, ਕਿਉਂਕਿ ਮਰਦ ਪ੍ਰਧਾਨ ਸਮਾਜ ਆ ਆਪਣਾ, ਹਮੇਸ਼ਾ ਹੀ ਔਰਤ ਨੂੰ ਲਤਾੜਿਆ ਜਾਂਦਾ, ਔਰਤ ਨੂੰ ਗਲਤ ਕਿਹਾ ਜਾਂਦਾ। ਸੋ ਇਸ ਕਰਕੇ ਆਪਾਂ ਕਹਿੰਦੇ ਆ ਵੀ ਵੀਡੀਓ ਵਾਇਰਲ ਦਾ ਜ਼ਿਆਦਾ ਮਸਲਾ ਆ, ਇਹ ਗੈਰ ਕਾਨੂੰਨੀ ਆ, ਕਿਸੇ ਦੀ ਵੀ ਕੋਈ ਆਪਣੇ ਘਰ ਵਾਲੀ ਦੀ ਵੀ ਨਹੀਂ ਇਦਾਂ ਕਰ ਸਕਦਾ ਵੀਡੀਓ, ਉਹ ਤਾਂ ਹੈ ਹੀ ਇਦਾਂ ਸੀ ਅਜੇ।
ਅੱਛਾ, ਬਸ ਜਾਂਦੇ ਜਾਂਦੇ ਬਸ ਇੱਕ ਆਖਰੀ ਸਵਾਲ ਦਾ ਜਵਾਬ ਦੇ ਦਿਓ।
ਹਾਂਜੀ।
ਮੈਂ ਜ਼ਰੂਰ ਕੁੜੀ ਬਾਰੇ ਅਤੇ ਉਹਨਾਂ ਦੇ ਫਾਦਰ ਅਤੇ ਉਹਨਾਂ ਦੇ ਪਰਿਵਾਰ ਬਾਰੇ ਜ਼ਰੂਰ ਤੁਹਾਡੇ ਤੋਂ ਦੁਬਾਰਾ ਤੋਂ ਪੁੱਛੂੰਗਾ। ਐਲੀਗੇਸ਼ਨ ਲੱਗਦੇ ਨੇ, ਉਹਦੇ ਫਾਦਰ ਜਾਂ ਫਿਰ ਉਹ ਮੁੰਡਾ ਕਹਿੰਦਾ ਕਿ ਬਈ ਇਹਦੇ ਦੂਸਰੇ ਮੁੰਡਿਆਂ ਦੇ ਨਾਲ ਰਿਲੇਸ਼ਨ ਹੈਗੇ ਨੇ, ਜਿਸ ਕਾਰਨ ਕੁੜੀ ਮੇਰੇ ਮੁੰਡੇ ਨੇ ਛੱਡ ਦਿੱਤੀ ਸੀਗੀ ਤੇ ਉਸ ਤੋਂ ਬਾਅਦ ਇਹ ਚੀਜ਼ਾਂ ਵਧੀਆਂ ਹੈਗੀਆਂ ਨੇ। ਤੁਸੀਂ ਅਜਿਹਾ ਕਦੀ ਮਹਿਸੂਸ ਕੀਤਾ, ਕਦੀ ਦੇਖਿਆ ਐਜ਼ ਅ ਪਿੰਡ ਦੇ ਮੋਹਤਬਾਰ ਅਤੇ ਫਾਦਰ ਦਾ ਜੋ ਰਸੂਖ ਰਿਹਾ ਉਹਨਾਂ ਦੇ, ਉਹ ਇਦਾਂ ਦਾ ਕੁਝ ਰਿਹਾ ਕਦੀ?
ਨਹੀਂ ਨਹੀਂ, ਬਿਲਕੁਲ ਨਹੀਂ ਜੀ। ਉਹ ਤਾਂ ਕੁੜੀ ਉਹਨਾਂ ਖੇਤੀ ਕਰਦੀ ਆ, ਟਰੈਕਟਰ ਆਪ ਚਲਾਉਂਦੀ ਆ, ਬਹੁਤ ਮਿਹਨਤੀ ਲੋਕ ਆ ਉਹ। ਹਾਂਜੀ, ਲੜਕੀ ਦਾ ਬਾਪ ਸਾਡੇ ਪਿੰਡ 'ਚ ਵੱਡਾ ਜ਼ਿਮੀਂਦਾਰ ਸਮਝ ਲਓ ਉਹ ਆ, ਬਹੁਤ ਸਾਰੇ ਖੇਤਾਂ ਦੀ ਖੇਤੀ ਕਰਦੇ ਆ। ਕਦੀ ਉਹ ਕਿਸੇ ਗੱਲ 'ਚ ਨਹੀਂ ਪਿੰਡ 'ਚ ਆਉਂਦੇ, ਆਪਣੇ ਕਾਰੋਬਾਰ ਨਾਲ ਉਹਨਾਂ ਦਾ ਮਸਲਾ ਆ। ਤੇ ਅਸੀਂ ਤਾਂ ਸਮਝਦੇ ਵੀ ਕੋਈ ਇਦਾਂ ਦੀ ਗੱਲ ਹੈ ਨਹੀਂ ਗੀ, ਨਾ ਲੜਕੀ ਦੀ ਕਦੀ ਗਲਤ ਗੱਲ ਸੁਣੀ ਸੀ। ਚਲੋ ਇੰਨਾ ਜ਼ਰੂਰ ਸੀ ਵੀ ਉਹਨਾਂ ਅਟੈਚਮੈਂਟ ਆ, ਉਹਦੇ ਨਾਲ ਮੰਗੀ ਗਈ ਆ। ਆਹ ਗੱਲਾਂ ਤਾਂ ਬਾਅਦ 'ਚ ਹੁਣ ਸਾਹਮਣੇ ਆਈਆਂ ਜਦੋਂ ਉਹਨਾਂ ਦੇ ਦਰਾੜ ਪੈ ਗਈ।
ਠੀਕ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਇਹ ਉੱਪਲ ਫਾਰਮ ਵਾਲੀ ਲੜਕੀ ਦੇ ਪਿੰਡ ਦੇ ਸਾਬਕਾ ਸਰਪੰਚ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਇਹਨਾਂ ਨੇ ਹਰੇਕ ਚੀਜ਼ ਦੱਸੀ ਕਿ ਕੁਝ ਕੁੜੀ ਦਾ ਕਿਰਦਾਰ ਰਿਹਾ, ਕਿ ਕੁਝ ਉਹਨਾਂ ਦੇ ਫਾਦਰ ਦਾ ਕਿਰਦਾਰ ਰਿਹਾ। ਲੋਕ ਬਹੁਤ ਐਲੀਗੇਸ਼ਨ ਲਗਾ ਰਹੇ ਨੇ, ਲੋਕਾਂ ਵੱਲੋਂ ਬਹੁਤ ਸਵਾਲ ਚੱਕੇ ਜਾ ਰਹੇ ਨੇ। ਮੈਨੂੰ ਲੱਗਦਾ ਇਸ ਇੰਟਰਵਿਊ ਦੇ ਰਾਹੀਂ ਉਹਨਾਂ ਨੂੰ ਸ਼ਾਇਦ ਕੁਝ ਉਹਨਾਂ ਦੇ ਸਵਾਲਾਂ ਦਾ ਜਵਾਬ ਮਿਲ ਗਏ ਹੋਣਗੇ।